ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਆਪਣੇ YouTube channel Machhal trolley Ambala ਤੇ। 12 6.5 ਟਰਾਲੇ ਦਾ ਰਿਵਿਊ ਕਰਾਵਾਂਗੇ ਅੱਜ। ਮੱਛੀ ਹੁੱਕ ਦੇ ਵਿੱਚ ਫੁੱਲ ਫੈਂਸੀ ਫਲੈਕਸ ਸਟਿੱਕਰ ਲੱਗਿਆ ਹੋਇਆ ਪਿੱਛੇ। ਲੁੱਕ ਚੈੱਕ ਕਰੋ ਟਰਾਲੇ ਦੀ। ਆਰਡਰ ਤੇ ਤਿਆਰ ਹੋਇਆ ਵੀਰ ਜੀ ਇਹ ਟਰਾਲਾ ਮੱਛੀ ਹੁੱਕ ਦੇ ਵਿੱਚ। 5 ਫੁੱਟ ਦੀ ਮੱਛੀ ਆ, 8 ਇੰਚੀ ਚਾਸੀ ਦੇ ਵਿੱਚ। ਚੈੱਕ ਸਟੈਂਡ, ਰੱਸਾ ਕਸਣ ਲਈ ਰੀਲਾਂ ਨੇ। ਸਾਰੇ ਟਰਾਲਿਆਂ ਨੂੰ ਫੈਂਸੀ ਰੀਲਾਂ ਹੁੰਦੀਆਂ ਨੇ। 2 ਫੁੱਟ ਬਾਡੀ ਹੈ ਇਹਦੀ ਟਰਾਲੇ ਦੀ। 3 ਫੁੱਟ ਦਾ ਲੇਜ਼ਰ ਕਟਿੰਗ ਵਾਲਾ ਵਿੱਡਾ, ਚਾਰ ਪੈਂਪ ਮੋਟੇ ਪੈਂਪਾਂ ਵਾਲਾ, ਚਾਰ ਪੈਂਪ ਪਾਏ ਹੋਏ ਨੇ। ਬਾਡੀ ਤੋਂ ਉੱਪਰ ਵੀ ਬਾਈਆਂ ਨੇ ਗੋਲ ਪੈਂਪ ਲਗਵਾਇਆ। ਤਾਕੀ ਦਿੱਤੀ ਹੋਈ ਆ ਸਾਈਡ ਦੇ ਵਿੱਚ, ਸਟਿੱਕਰ ਲੱਗੇ ਹੋਏ ਨੇ। ਬਾਪੂ ਵਰਗਾ ਬੰਦਾ ਨਹੀਂ, ਖੇਤੀ ਵਰਗਾ ਧੰਦਾ ਨਹੀਂ। ਬਾਕੀ ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ। ਆਪਣੇ ਸਾਰੇ ਟਰਾਲਿਆਂ ਨੂੰ ਐਸਪਾ ਕੰਪਨੀ ਦਾ ਪੇਂਟ ਹੁੰਦਾ ਜੀ। ਟੂਲ ਬਾਕਸਾ ਦਿੱਤਾ ਹੋਇਆ ਥੱਲੇ ਆਟੋ ਲੋਕ ਵਾਲਾ, ਲੰਚ ਪਿੰਨ ਦੇ ਨਾਲ ਖੁੱਲ ਜੂਗਾ ਇਹ। ਹੁਣ ਤਾਂ ਨਟ ਦਿੱਤਾ ਹੋਇਆ ਇਹਨੂੰ। ਤੇ 30 ਟਨ ਵਾਲਾ ਜੈਕ ਆ, ਹਿੰਦੁਸਤਾਨ ਕੰਪਨੀ ਦਾ ਓਰੀਜਨਲ, 5 ਸਾਲ ਦੀ ਗਾਰੰਟੀ ਆ। ਹੈਵੀ ਪਟੀਸ਼ਨ ਆ ਜੈਕ ਵਾਲੀ, 3 ਇੰਚੀ। 25-30 ਪੈਸੇ ਟਾਇਰ ਨੇ। ਟਾਇਰ ਤੁਸੀਂ ਜੇ ਨਹੀਂ ਲੈਣੇ ਆ ਤਾਂ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ, ਟਾਇਰ ਕੱਟ ਲਾਂਗੇ ਆਪਾਂ। ਇੱਧਰ ਬਾਈਆਂ ਨੇ ਆਪਣਾ ਗੋਤ ਲਿਖਵਾਇਆ ਜੀ, ਤੋਲ ਕੇ ਬਣਵਾਇਆ ਬਾਈਆਂ ਨੇ। ਟਰਾਲਾ 90 ਰੁਪਏ ਕਿਲੋ ਦਿੱਤਾ। 6 ਇੰਚੀ ਸਰੀਏ ਦੀ ਸਪੋਰਟਾਂ ਦਿੱਤੀਆਂ ਹੋਈਆਂ ਨੇ। ਤੇ ਬੱਤੇ ਚੈੱਕ ਕਰੋ ਟਰਾਲੇ ਨੂੰ, 2 ਕਿਲੋ ਦਾ ਬੱਤਾ 1 ਫੁੱਟ ਦੇ ਵਿੱਚ, ਹੈਵੀ ਬੱਤੇ ਪਾਏ ਨੇ। 50 4 ਦੀ ਐਂਗਲ ਆ, ਸਪੋਰਟਾਂ ਨੇ ਚਾਰ ਚਾਰ ਸਾਈਡ ਦੇ ਵਿੱਚ, ਪੌੜੀ ਦਿੱਤੀ ਹੋਈ ਆ ਸਾਈਡ ਦੇ ਵਿੱਚ ਗੋਲ ਤੇ ਚੌਰਸ ਪੈਂਪ ਦੀ। ਲੁੱਕ ਚੈੱਕ ਕਰੋ ਪੌੜੀ ਦੀ, ਅੱਗੇ ਵੀ ਦਿੱਤੀ ਹੋਈ ਆ ਪੌੜੀ। ਮਿੱਤਰਾਂ ਦੀ ਚੜ੍ਹਤ ਤੋਂ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈ ਤੂੰ ਤੇਜ਼ਾਬ ਦੇ। ਸਰਦਾਰੀ ਵੀਲ ਕੱਪ ਲੱਗੇ ਹੋਏ ਨੇ ਟਰਾਲਿਆਂ। ਜੇ ਲਾਈਟਾਂ ਲਗਵਾਉਣੀਆਂ, ਲਾਈਟਾਂ ਵੀ ਲਗਾ ਦਾਂਗੇ। ਤਿੰਨ ਸਾਈਡਾਂ ਦੇ ਵਿੱਚ ਤੇ ਪਿੱਛੇ ਲੱਗਦੀ ਆ ਬਾਈ।
ਕਲੱਚ ਲੋਕ ਤੇ ਗਰਾਰੀ ਲੋਕ ਦੇ ਨਾਲ ਡਾਲਾ ਦੋ ਫਾੜਾ ਇਹਦਾ। ਪਿੱਛੇ ਫਲੈਕਸ ਵਾਲਾ ਸਟਿੱਕਰ ਚੈੱਕ ਕਰੋ। ਫੇਲ ਬੰਦੇ ਨੂੰ ਮਖੌਲ ਮਾਰ ਜਾਂਦੇ ਤੇ ਕਾਮਯਾਬ ਨੂੰ ਪਿਸਤੌਲ। ਡਾਲਾ ਦੋ ਫਾੜਾ ਇਹਦਾ। ਜਹਾਜੀ ਫਰਸ਼ ਦਿੱਤਾ ਹੋਇਆ 6 mm ਦਾ। 4 ਇੰਚੀ ਐਕਸਲ 105 mm 4 ਤੋਂ ਬਾਹਰ ਹੁੰਦਾ ਬਾਈ। MC ਦੀ ਚਾਸੀ ਆ ਅੰਦਰ ਵਾਲੀ। ਟਰੱਕਾਂ ਵਾਲੀ ਟਰੱਕ ਗੱਡੀ ਦੀ ਹੱਬ ਦਿੱਤੀ ਹੋਈ ਆ 10 ਨਟੀ।
राम राम भाई, क्या हाल हो गया? कोई बात नहीं, पुतरियां पुतरियां कोई चक्कर नहीं।
ਬਾਕੀ ਜੇ ਤੁਸੀਂ ਹੋਰ ਵੀ ਜੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਤਿਆਰ ਕਰਵਾਉਣਾ All Size ਤੇ ਕੁਝ ਵੀ ਚੇਂਜ ਕਰਵਾਉਣਾ, ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਟਰਾਲਾ।
ऑपरेशन किस तरह करवाया था, दूरबीन या किस तरह?
MTA Machhal trolley Ambala.
फिर तेरे चल पहला नहीं पता था फिर वो सुट्टी थी
Facebook page ਵੀ ਆਪਣਾ ਤੇ ਇੰਸਟਾਗ੍ਰਾਮ ਵੀ ਆ, ਚੈੱਕ ਕਰ ਸਕਦੇ ਹੋ ਤੁਸੀਂ, ਡਿਸਕ੍ਰਿਪਸ਼ਨ ਵਿੱਚ ਲਿੰਕ ਦੇ ਦਾਂਗੇ।
ये तो दे उसकी दवाइयां से निकल जाए यार पेशाब के व्हाट
13 ਬੱਤੇ ਲਾਏ ਹੋਏ ਨੇ ਤੇ 13 ਹੀ ਐਂਗਲਾਂ ਨੇ ਟਰਾਲੇ ਨੂੰ। 12 ਇਹਦਾ ਸਾਈਜ਼ ਆ, 12 6.5।
अरे बाहर के लवा दिखाई दी पकाने दे
ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ ਸਾਰੇ ਟਰਾਲੇ ਨੂੰ। ਆਹ ਡੀ ਪਲੇਟ ਤੁਸੀਂ ਖੋਲ ਵੀ ਸਕਦੇ ਹੋ ਨਟਾਂ ਦੇ ਨਾਲ।
किडनी की तो महा यार निकल जा किडनी के पीछे की तो कहाँ रही
ਆ ਵੇਖੋ, ਸਾਰੇ ਟਰਾਲੇ ਨੂੰ ਲੇਜ਼ਰ ਕਟਿੰਗ ਦਾ ਮਾਲ ਲੱਗਿਆ ਹੋਇਆ।
दूर दूर का कटते आओ तो मतलब ज्यादा बड़े टुकड़े करता तो नलियां फस जा।
ਫਰਸ਼ ਚੈੱਕ ਕਰਾਉਂਦੇ ਆ ਤੁਹਾਨੂੰ ਟਰਾਲੇ ਦਾ।
मान ले जिस तरह ਆਪਾਂ ਡਲੀਆਂ ਨਹੀਂ ਤੋੜਦੇ,
ਇੱਕ ਜੋੜ ਦੇ ਵਿੱਚ ਚਿੱਟਾ ਜਹਾਜੀ ਫਰਸ਼ ਆ,
दर्द तो होता है।
ਜਾਲੀ ਲੱਗੀ ਹੋਈ ਆ ਜਿਸ ਦੀ।
ये सर कहाँ नु आप भला किडनियां मैं साफ साफ कर रहा
ਹੋਰ ਟਰਾਲਿਆਂ ਦੀ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਦਿਓ, ਸਾਡੇ ਵੀਡੀਓ ਤੁਹਾਡੇ ਕੋਲ ਜਲਦੀ ਤੋਂ ਜਲਦੀ ਪਹੁੰਚ ਸਕੇ।
जल्दी जल्दी ठीक करा।
ਧੰਨਵਾਦ ਜੀ। ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ, ਜੇ ਕਿਸੇ ਵੀ ਤਰ੍ਹਾਂ ਦਾ ਟਰਾਲਾ ਬਣਵਾਉਣਾ ਤੁਹਾਨੂੰ ਤਿਆਰ ਕਰਕੇ ਦੇ ਦਾਂਗੇ ਹਫ਼ਤੇ 10 ਦਿਨ ਵਿੱਚ।
अरे परमात्मा तंदुरुस्ती ठीक कराना। हाँ हाँ, तो कॉल लाइयां होगी क्या सवाल लग गया? गुरु नहीं हो कोई बात नहीं, कोठी वाला कहते कड़ा तो ऊपर किन्ने करा था।